ਹੈ। ਕਹਿੰਦੇ ਟਾਈਫਾਇਡ ਵਾਲੇ ਲੋਕ ਇੱਥੋਂ ਠੀਕ ਹੋ ਕੇ ਜਾਂਦੇ ਆ, ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਆ, ਇੱਥੇ ਆ ਜਾਓ, ਇੱਕ ਵਾਰ ਜਲ ਲੈ ਜਾਓ, ਥੌਲਾ ਪਵਾ ਲਓ, ਬਿਲਕੁਲ ਠੀਕ ਹੋ ਜਾਓਗੇ।
ਬਿਲਕੁਲ ਜੀ, ਸਾਡਾ ਮਰੀਜ਼ ਆ ਰਾਮਪੁਰੇ ਤੋਂ। ਸਾਡੇ ਉਹ ਪਰਿਵਾਰ ਘੱਟ ਮੰਨਦਾ ਸੀ ਇਸ ਗੱਲਾਂ ਨੂੰ। ਜਦੋਂ ਨਾ ਲੱਗਿਆ, ਗਾਹਾਂ ਦੀ ਗਾਹਾਂ ਪਤਾ ਲੱਗਣ ਲੱਗਾ ਰਿਸ਼ਤੇਦਾਰ, ਸਾਡੀ ਭੈਣ ਟੱਲੇ ਵਾਲਾ ਗਈ, ਕੋਈ ਵੀ ਨਾਲ ਆਈ ਆ DMC ਤੋਂ, ਉਹ ਲੋਟ ਨਹੀਂ ਹੋਈ, 6 ਮਹੀਨੇ ਸੁੱਤੀ ਨਹੀਂ ਉਹ। ਆ ਜਦੋਂ ਇਹਨੂੰ ਉਦੋਂ ਥੌਲਾ ਕਰਾ ਕੇ ਗਏ ਆ, ਹੁਣ ਉਹਨੂੰ ਬਹੁਤ ਆਰਾਮ ਆਗਾ, ਮੌਨ ਆ, ਪੈਂਦੀ ਆ, ਖਾਂਦੀ ਆ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਨ੍ਹਾਂ ਦਾ ਭਲਾ ਹੁੰਦਾ ਇੱਥੇ ਜੀ।
ਕੀ ਹੁੰਦਾ ਕਿ ਜਦੋਂ ਬਾਬਾ ਕੁਸਾ ਰਾਮ ਜੀ ਖੇਤਾਂ ਦੇ ਵਿੱਚ ਮੱਝਾਂ ਚਾਰਦੇ ਨੇ ਤਾਂ ਉਹਨਾਂ ਦੇ ਸੱਪ ਲੜ ਜਾਂਦਾ ਹੈ ਔਰ ਸੱਪ ਲੜਨ ਕਾਰਨ ਉਹਨਾਂ ਦੀ ਜਿਹੜੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਜਿਹੜੀ ਦੇਹ ਹੁੰਦੀ ਹੈ, ਉਹਨਾਂ ਨੂੰ ਜਦੋਂ ਅਗਨੀ ਦਿੱਤੀ ਜਾਂਦੀ ਹੈ ਤਾਂ ਮਾਤਾ ਸਤੀ ਜੀ ਉਸ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਸਤੀ ਕਰ ਲੈਂਦੇ ਨੇ। ਬਾਬਾ ਜੀ, ਜੇ ਮੈਂ ਗੱਲ ਕਰਾਂ ਤਾਂ ਇੱਥੇ ਕਿਹੜੇ ਕਿਹੜੇ ਲੋਕ ਠੀਕ ਹੋ ਕੇ ਜਾਂਦੇ ਆ? ਕਹਿੰਦੇ ਲੋਕ ਟਾਈਫਾਇਡ ਜਿਨ੍ਹਾਂ ਨੂੰ ਹੋਇਆ ਹੋਵੇ ਤਾਂ ਇੱਥੇ ਆ ਜਾਓ।
ਹੁੰਦੇ ਆ ਜੀ, ਨਿੰਮ ਵੀ ਬੰਨ੍ਹਦੇ ਆ ਬੱਚਿਆਂ ਵਾਸਤੇ, ਵੀਜ਼ੇ ਵਾਸਤੇ ਵੀ ਸੇਵਾ ਕਰਦੇ ਆ ਮੁੰਡੇ, ਉਹਨਾਂ ਦੇ ਵੀਜ਼ੇ ਲੱਗਦੇ ਆ ਤੇ ਬਾਕੀ ਗਰੀਬ ਲੜਕੀਆਂ ਦੇ ਵਿਆਹਾਂ ਵਾਸਤੇ ਸਮਾਨ ਦਿੱਤਾ ਜਾਂਦਾ ਵਿਆਹ ਵਾਸਤੇ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਅੱਜ ਤੁਹਾਨੂੰ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਕੁੱਸਾ ਵਿਖੇ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਮਾਤਾ ਸਤੀ ਜੀ ਦਾ ਮੰਦਿਰ ਬਣਿਆ ਹੋਇਆ। ਦੱਸਿਆ ਜਾਂਦਾ ਹੈ ਕਿ ਇੱਥੇ ਹਰ ਮੰਗਲਵਾਰ ਅਤੇ ਵੀਰਵਾਰ ਵਾਲੇ ਦਿਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਇੱਥੇ ਨਤਮਸਤਕ ਹੁੰਦੇ ਨੇ, ਜਿੱਥੇ ਕਿ ਇੱਕ ਮਾਤਾ ਸਤੀ ਦਾ ਮੰਦਿਰ ਬਣਿਆ ਹੋਇਆ। ਜਿਹੜੇ ਲੋਕਾਂ ਨੂੰ ਟਾਈਫਾਇਡ ਦੀ ਕੋਈ ਸਮੱਸਿਆ ਹੁੰਦੀ ਹੈ ਜਾਂ ਸਕਿਨ ਸੰਬੰਧੀ ਕੋਈ ਸਮੱਸਿਆ ਹੁੰਦੀ ਹੈ, ਚਮੜੀ ਦੇ ਕੋਈ ਰੋਗ ਹੁੰਦੇ ਨੇ, ਤਾਂ ਇਸ ਜਗ੍ਹਾ ਦੇ ਉੱਪਰ ਉਹ ਲੋਕ ਆਉਂਦੇ ਨੇ, ਆ ਕੇ ਹਥੌਲਾ ਕਰਵਾਉਂਦੇ ਨੇ ਤੇ ਇੱਥੋਂ ਜਲ ਲੈ ਕੇ ਜਾਂਦੇ ਨੇ ਆਪਣੇ ਘਰ। ਕਿ ਸ਼ਰਤੀਆ ਇਲਾਜ ਹੈ, ਜਿਹੜੇ ਲੋਕਾਂ ਨੂੰ ਟਾਈਫਾਇਡ ਹੋ ਚੁੱਕਿਆ ਜਾਂ ਜਿਹੜੇ ਲੋਕਾਂ ਨੂੰ ਡਾਕਟਰ ਵੀ ਇਹ ਗੱਲ ਆਖ ਦਿੰਦੇ ਨੇ ਕਿ ਤੁਹਾਡੀ ਟਾਈਫਾਇਡ ਦੀ ਦਵਾਈ ਕਾਫੀ ਸਮਾਂ ਚੱਲੇਗੀ ਔਰ ਤੁਹਾਡੀ ਸਮੱਸਿਆ ਹੌਲੀ-ਹੌਲੀ ਠੀਕ ਹੋਵੇਗੀ, ਉਹ ਵੀ ਲੋਕ ਇੱਥੋਂ ਠੀਕ ਹੋ ਕੇ ਜਾ ਰਹੇ ਨੇ। ਲੋਕਾਂ ਦੀ ਭਰਪੂਰ ਸ਼ਰਧਾ ਇਸ ਜਗ੍ਹਾ ਦੇ ਨਾਲ ਜੁੜੀ ਹੋਈ ਹੈ। ਲੋਕ ਆਉਂਦੇ ਨੇ ਮੰਗਲਵਾਰ ਵਾਲੇ ਦਿਨ ਅਤੇ ਐਤਵਾਰ ਵਾਲੇ ਦਿਨ, ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਮਾਤਾ ਅੱਗੇ ਆਪਣੀਆਂ ਅਰਦਾਸਾਂ ਕਰਦੇ ਨੇ ਔਰ ਉਸ ਤੋਂ ਬਾਅਦ ਹਥੌਲਾ ਕਰਵਾਉਂਦੇ ਨੇ, ਨਾਲ ਇੱਕ ਪੀਣ ਵਾਸਤੇ ਜਲ ਆਪਣੇ ਘਰ ਵਿਖੇ ਲੈ ਕੇ ਜਾਂਦੇ ਨੇ। ਤੇ ਜਿਹੜੇ ਲੋਕ ਇੱਥੇ ਆਉਂਦੇ ਨੇ ਤੇ ਉਹ ਠੀਕ ਹੋ ਕੇ ਜਾਂਦੇ ਨੇ। ਲੋਕਾਂ ਦਾ ਕਹਿਣਾ ਹੈ ਸ਼ਰਤੀਆ ਇਲਾਜ ਜਿਹੜਾ ਇਸ ਜਗ੍ਹਾ ਦੇ ਉੱਪਰ ਹੈ। ਇਤਿਹਾਸ ਕੀ ਹੈ, ਲੋਕਾਂ ਦੇ ਮੂੰਹੋਂ ਸੁਣਦੇ ਆ ਕਿ ਇਸ ਜਗ੍ਹਾ ਦਾ ਇਤਿਹਾਸ ਕੀ ਹੈ ਔਰ ਇਸ ਜਗ੍ਹਾ ਦੇ ਉੱਪਰ ਐਡੇ ਵੱਡੇ ਵੱਡੇ ਚਮਤਕਾਰ ਕਿਵੇਂ ਹੋ ਰਹੇ ਆ। ਆਓ ਜਾਣਦੇ ਹਾਂ ਇੱਥੋਂ ਦੇ ਲੋਕਾਂ ਤੋਂ। ਬਾਬਾ ਜੀ, ਜੇ ਮੈਂ ਗੱਲ ਕਰਾਂ ਤਾਂ ਇੱਥੇ ਕਿਹੜੇ ਕਿਹੜੇ ਲੋਕ ਠੀਕ ਹੋ ਕੇ ਜਾਂਦੇ ਆ? ਕਹਿੰਦੇ ਲੋਕ ਟਾਈਫਾਇਡ ਜਿਨ੍ਹਾਂ ਨੂੰ ਹੋਇਆ ਹੋਵੇ ਤਾਂ ਇੱਥੇ ਆ ਜਾਓ।
ਹੁੰਦੇ ਆ ਜੀ, ਨਿੰਮ ਵੀ ਬੰਨ੍ਹਦੇ ਆ ਬੱਚਿਆਂ ਵਾਸਤੇ, ਵੀਜ਼ੇ ਵਾਸਤੇ ਵੀ ਸੇਵਾ ਕਰਦੇ ਆ ਮੁੰਡੇ, ਉਹਨਾਂ ਦੇ ਵੀਜ਼ੇ ਲੱਗਦੇ ਆ ਤੇ ਬਾਕੀ ਗਰੀਬ ਲੜਕੀਆਂ ਦੇ ਵਿਆਹਾਂ ਵਾਸਤੇ ਸਮਾਨ ਦਿੱਤਾ ਜਾਂਦਾ ਵਿਆਹ ਵਾਸਤੇ। ਤੇ ਹਸਪਤਾਲ 'ਚ ਦਵਾਈ ਦਿੱਤੀ ਜਾਂਦੀ ਹੈ ਲਿਆ ਕੇ, ਜਿਹੜੀ ਮੈਡਮ ਲਿਖ ਦਿੰਦੀ ਹੈ ਮਹੀਨੇ ਬਾਅਦ ਦਵਾਈ, ਅਸੀਂ ਜਿਹੜੀ ਸਰਕਾਰ ਤੋਂ ਨਹੀਂ ਆਉਂਦੀ ਉਹ ਦਵਾਈ ਲੈ ਕੇ ਉਹਨੇ ਇੱਥੋਂ ਤਿੰਨ ਚਾਰ ਪਿੰਡ ਫ੍ਰੀ ਦਵਾਈ ਲੈ ਕੇ ਜਾਂਦੇ। ਪਰਚੀ ਕਰਦੇ ਸੀ, ਉਹ ਪਰਚੀ ਬੰਦ ਕਰਤੀ।
ਜਿਵੇਂ ਦੱਸਿਆ ਜਾਂਦਾ ਕਿ ਟਾਈਫਾਇਡ ਦਾ ਇੱਥੇ ਸ਼ਰਤੀਆ ਇਲਾਜ ਹੈ, ਚਮੜੀ ਦੀ ਬਿਮਾਰੀ ਦਾ ਸ਼ਰਤੀਆ ਇਲਾਜ ਹੈ, ਸ਼ਰਤੀਆ ਇਲਾਜ ਹੈਗਾ?
ਹਾਂ, ਇਲਾਜ ਹੈ ਜੀ, ਬਿਲਕੁਲ ਠੀਕ ਹੁੰਦੇ ਆ ਜੀ ਮਰੀਜ਼। ਹਾਂ, ਛਾਤੀ ਆ ਜੀ, ਛਾਤੀ ਆ, ਪੂਰਾ ਛਾਤੀ ਆ, 90%, 99%।
ਬਾਪੂ ਜੀ, ਤੁਸੀਂ ਵੀ ਖੜੇ ਹੋ ਇੱਥੇ, ਕਿ ਕਿੰਨੀ ਕੁ ਸੱਚਾਈ ਹੈਗੀ ਆ? ਕਹਿੰਦੇ ਟਾਈਫਾਇਡ ਵਾਲੇ ਲੋਕ ਇੱਥੋਂ ਠੀਕ ਹੋ ਕੇ ਜਾਂਦੇ ਆ, ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਆ, ਇੱਥੇ ਆ ਜਾਓ, ਇੱਕ ਵਾਰ ਜਲ ਲੈ ਜਾਓ, ਥੌਲਾ ਪਵਾ ਲਓ, ਬਿਲਕੁਲ ਠੀਕ ਹੋ ਜਾਓਗੇ।
ਬਿਲਕੁਲ ਜੀ, ਸਾਡਾ ਮਰੀਜ਼ ਆ ਰਾਮਪੁਰੇ ਤੋਂ, ਉਹ ਮੇਰੀ ਭੈਣ ਆ ਗਈ, ਉਹ ਕਿਤੇ ਲੁਧਿਆਣੇ ਮੁੜੇ ਆਏ, ਅਸੀਂ ਦਵਾਈ ਲੈ ਕੇ ਬਠਿੰਡੇ ਵਾਲੇ DMC ਤੋਂ, ਉਹ ਲੋਟ ਨਹੀਂ ਹੋਈ, 6 ਮਹੀਨੇ ਸੁੱਤੀ ਨਹੀਂ ਉਹ। ਆ ਜਦੋਂ ਇਹਨੂੰ ਉਦੋਂ ਥੌਲਾ ਕਰਾ ਕੇ ਗਏ ਆ, ਹੁਣ ਉਹਨੂੰ ਬਹੁਤ ਆਰਾਮ ਆਗਾ, ਮੌਨ ਨਾਲ ਪੈਂਦੀ ਆ, ਖਾਂਦੀ ਆ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਿਨ੍ਹਾਂ ਦਾ ਭਲਾ ਹੁੰਦਾ ਇੱਥੇ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਇਹ ਜਗ੍ਹਾ ਦੇ ਬਾਰੇ? ਤੁਸੀਂ ਕਿੱਥੋਂ ਦੇਖਿਆ ਸੀਗਾ?
ਸਾਨੂੰ ਤਾਂ ਖੈਰ ਪਹਿਲਾਂ ਹੀ ਪਤਾ ਸੀਗਾ, ਇਹ ਥੋੜ੍ਹੇ ਜਿਹੇ ਸਾਡੇ ਉਹ ਪਰਿਵਾਰ ਘੱਟ ਮੰਨਦਾ ਸੀ ਇਸ ਗੱਲਾਂ ਨੂੰ। ਜਦੋਂ ਨਾ ਲੱਗਿਆ, ਗਾਹਾਂ ਦੀ ਗਾਹਾਂ ਪਤਾ ਲੱਗਣ ਲੱਗਾ, ਰਿਸ਼ਤੇਦਾਰ ਸਾਡੀ ਭੈਣ ਟੱਲੇ ਵਾਲਾ ਗਈ, ਕੋਈ ਵੀ ਨਾਲ ਆਈ ਆ, ਉਹਨਾਂ ਨੇ ਦੱਸਿਆ ਗਾਹਾਂ ਦੀ ਗਾਹਾਂ, ਫਿਰ ਤਾਂ ਪਤਾ ਲੱਗ ਕੇ ਹੁਣ ਉਹ ਉਦੋਂ ਦੀ ਆਰਾਮਦਾਰੀ ਆ। ਬਹੁਤ ਪੈਸਾ ਲਾਇਆ ਜੀ, 5-4 ਲੱਖ ਰੁਪਈਆ ਲਾਤਾ ਜੀ, ਸਾਡਾ ਆਰਾਮ ਨਹੀਂ ਆਇਆ ਸੀ ਉਹਨੂੰ।
ਹੁਣ ਠੀਕ ਹੈ ਜੀ ਮਰੀਜ਼?
ਹਾਂ ਜੀ, ਉਹ ਬੈਠੇ ਆ, ਮੌਨ ਨਾਲ ਚਾਹ ਪੀਂਦੇ ਆ, ਬਹੁਤ ਠੀਕ ਨੇਗੇ। ਇੱਥੇ ਤਾਂ ਜੀ ਬਹੁਤ ਉਹ ਵੀ ਨਿੱਕੇ ਹੁੰਦੇ ਸੁਣਦੇ ਆ, ਪਿੰਡ ਦਾ ਸਾਡਾ ਪੰਜ ਗਰਾਈਆਂ ਜ਼ਿਲ੍ਹਾ ਸੰਗਰੂਰ ਚ, ਪਰ ਸਾਨੂੰ ਇਹ ਪਤਾ ਸੀ ਵੀ ਇਹ ਜਗ੍ਹਾ, ਅਸੀਂ ਵੀ ਕਹਿੰਦੇ ਹੁੰਦੇ ਸੀ ਵੀ ਉੱਥੇ ਜਾ ਕੇ ਬਹੁਤ ਫਾਇਦਾ ਹੁੰਦਾ, ਮਾਤਾ ਦੇ ਜਾਓ, ਤੰਦਰੁਸਤ ਹੋ ਕੇ ਆਓ ਤੁਸੀਂ, ਬਹੁਤ ਫਾਇਦਾ ਹੁੰਦਾ ਜੀ, ਬਹੁਤ ਫਾਇਦਾ।
ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਜਿਹੜੇ ਠੀਕ ਹੋ ਕੇ ਜਾਂਦੇ ਨੇ, ਕਿਉਂਕਿ ਜਿਹੜੇ ਲੋਕਾਂ ਦੀ ਇੱਥੇ ਸ਼ਰਧਾ ਭਾਵਨਾ ਜੁੜੀ ਹੋਈ ਹੈ, ਉਹ ਲੋਕ ਸ਼ਰਧਾ ਦੇ ਨਾਲ ਆਉਂਦੇ ਨੇ। ਮੰਗਲਵਾਰ ਵਾਲੇ ਦਿਨ ਤੇ ਐਤਵਾਰ ਵਾਲੇ ਦਿਨ ਉਹ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਅਰਦਾਸਾਂ ਕਰਕੇ ਜਾਂਦੇ ਨੇ ਤੇ ਲੋਕ ਠੀਕ ਹੋ ਕੇ ਜਾਂਦੇ ਨੇ। ਇਹ ਜਗ੍ਹਾ ਦਾ ਜਿਹੜਾ ਇਤਿਹਾਸ ਹੈ ਉਹ ਆਪਣੇ ਆਪ ਦੇ ਵਿੱਚ ਵੱਖਰਾ ਹੈ ਕਿ ਇੱਕ ਸਮੇਂ ਦੀ ਗੱਲ ਹੈ ਕਿ ਬਾਬਾ ਕੁੱਸਾ ਰਾਮ ਜੀ ਜੋ ਇਸ ਪਿੰਡ ਦੇ ਸਨ, ਉਹਨਾਂ ਦਾ ਜਿਹੜਾ ਮੁਕਲਾਵਾ ਹੋਇਆ ਸੀ ਡਾਲਾ ਪਿੰਡ ਹੈ ਜਿਹੜਾ ਮੋਗਾ ਦੇ ਨੇੜੇ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਦੋਂ ਬਾਬਾ ਕੁੱਸਾ ਰਾਮ ਜੀ ਖੇਤਾਂ ਦੇ ਵਿੱਚ ਮੱਝਾਂ ਚਾਰਦੇ ਨੇ ਤਾਂ ਉਹਨਾਂ ਦੇ ਸੱਪ ਲੜ ਜਾਂਦਾ ਹੈ ਔਰ ਸੱਪ ਲੜਨ ਕਾਰਨ ਉਹਨਾਂ ਦੀ ਜਿਹੜੀ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਪਰ ਉਹ ਰੱਬ ਨੂੰ ਮੰਨਣ ਵਾਲੇ ਬੰਦੇ ਹੁੰਦੇ ਨੇ, ਰੱਬ ਨੂੰ ਮੰਨਣ ਪੂਜਾ ਜਿਹੜੇ ਪਾਠ ਕਰਨ ਵਾਲੇ ਉਹ ਭਗਤ ਹੁੰਦੇ ਨੇ। ਤੇ ਉਹਨਾਂ ਦਾ ਜਿਹੜਾ ਮਾਤਾ ਸਤੀ ਉਹਨਾਂ ਦੇ ਨਾਲ ਮੁਕਲਾਵਾ ਹਲੇ ਹੋਇਆ ਨਹੀਂ ਸੀ, ਮੰਗਣਾ ਹੋਇਆ ਸੀਗਾ ਪਿੰਡ ਡਾਲਾ ਵਿਖੇ। ਤਾਂ ਜਦੋਂ ਉਹਨਾਂ ਦੀ ਖਬਰ, ਉਹਨਾਂ ਦੀ ਮੌਤ ਦੀ ਖਬਰ ਪਿੰਡ ਡਾਲਾ ਪਰਿਵਾਰ ਵਿਖੇ ਪਹੁੰਚਦੀ ਹੈ ਤਾਂ ਮਾਤਾ ਜੀ ਵੀ ਜਿੱਦ ਕਰਨ ਲੱਗ ਜਾਂਦੇ ਨੇ ਕਿ ਅੰਤਿਮ ਸੰਸਕਾਰ ਤੇ ਜਿਹੜਾ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ। ਪਰ ਕਿਉਂਕਿ ਮੁਕਲਾਵਾ ਨਹੀਂ ਹੋਇਆ ਸੀ ਤਾਂ ਇਸ ਕਰਕੇ ਕੁੜੀਆਂ ਕੁਵਾਰੀਆਂ ਤਾਂ ਉਹ ਨਹੀਂ ਜਾਂਦੀਆਂ ਸੀ ਨਾਲ।
ਉਹਨੂੰ ਜਿੰਦਾ ਲਾਏ ਪਰਿਵਾਰ ਵਾਲੇ।
ਤਾਂ ਪਰ ਉਹ ਜਿੱਦ ਕਰਨ ਲੱਗੇ। ਜਿੱਦ ਕਰਨ ਦੇ ਬਾਵਜੂਦ ਵੀ ਮਾਤਾ ਜੀ ਦੇ ਪਰਿਵਾਰ ਵਾਲੇ ਉਹਨਾਂ ਨੂੰ ਘਰ ਦੇ ਵਿੱਚ ਜਿੰਦਰਾ ਲਾ ਕੇ ਤੇ ਉੱਥੋਂ ਤੁਰ ਕੇ ਆਏ ਅਤੇ ਬਾਬਾ ਜੀ ਦਾ ਅੰਤਿਮ ਸੰਸਕਾਰ ਕਰਾਉਣ ਦੇ ਲਈ ਇਸ ਜਗ੍ਹਾ ਦੇ ਉੱਪਰ ਪਹੁੰਚਦੇ ਨੇ। ਪਰ ਕੀ ਹੁੰਦਾ ਕਿ ਜਦੋਂ ਮਾਤਾ ਜੀ ਜਿੱਦ ਕਰਦੇ ਨੇ ਔਰ ਰੱਬ ਦੀ ਬੰਦਗੀ ਕਰਦੇ ਨੇ, ਆਪਦੇ ਪਰਮੇਸ਼ਵਰ ਨੂੰ ਉਹ ਯਾਦ ਕਰਦੇ ਨੇ, ਤਾਂ ਜਿੰਦਰੇ ਆਪਣੇ ਆਪ ਘਰ ਦੇ ਖੁੱਲ੍ਹ ਜਾਂਦੇ ਆ। ਤਾਂ ਉਸ ਤੋਂ ਬਾਅਦ ਮਾਤਾ ਜੀ ਪਿੰਡ ਦੇ ਵਿੱਚ ਉਦੋਂ ਵਹਿੜ ਕੇ ਲੈਂਦੇ ਨੇ, ਜਿਨ੍ਹਾਂ ਨੂੰ ਆਪਾਂ ਵਹਿੜ ਕੇ ਕਹਿੰਦੇ ਆ, ਬਲਦ ਹੁੰਦੇ ਨੇ, ਜੋ ਕਿ ਵੱਛੇ ਵੀ ਆਪਾਂ ਕਹਿ ਦਿੰਦੇ ਆ, ਉਹ ਬਲਦ ਲੈਂਦੇ ਨੇ ਅਤੇ ਉਹਨਾਂ ਨੂੰ ਜੋੜ ਕੇ ਇੱਥੇ ਜਿਹੜਾ ਆਉਂਦੇ ਨੇ ਔਰ ਆ ਕੇ ਬਾਬਾ ਜੀ ਜਦੋਂ ਕੋਲੇ ਉਹ ਬੈਠਦੇ ਨੇ ਤੇ ਜਿੱਦ ਕਰਦੇ ਨੇ ਕਿ ਮੈਂ ਇਹਨਾਂ ਦੀ ਚਿਖਾ ਦੇ ਵਿੱਚ ਇਹਨਾਂ ਨਾਲ ਸਤੀ ਹੋਣਾ। ਤਾਂ ਪਰ ਪਿੰਡ ਵਾਲੇ ਮਨਾ ਕਰਦੇ ਨੇ, ਪਰ ਮਨਾ ਕਰਨ ਦੇ ਬਾਵਜੂਦ ਵੀ ਜਦੋਂ ਬਾਬਾ ਕੁੱਸਾ ਰਾਮ ਜੀ ਦੀ ਜਿਹੜੀ ਦੇਹ ਹੁੰਦੀ ਹੈ ਉਹਨਾਂ ਨੂੰ ਜਦੋਂ ਅਗਨੀ ਦਿੱਤੀ ਜਾਂਦੀ ਹੈ ਤਾਂ ਮਾਤਾ ਸਤੀ ਜੀ ਉਸ ਵਿੱਚ ਛਾਲ ਮਾਰ ਕੇ ਆਪਣੇ ਆਪ ਨੂੰ ਸਤੀ ਕਰ ਲੈਂਦੇ ਨੇ ਤੇ ਨਾਲ ਹੀ ਇੱਕ ਵਰਦਾਨ ਦਿੰਦੇ ਨੇ ਕਿ ਜਿਹੜੇ ਲੋਕ ਇੱਥੇ ਆਉਣਗੇ ਔਰ ਆਪਣੀਆਂ ਸੁੱਖਾਂ ਮੰਗਣਗੇ, ਮੰਗ ਜੋ ਵੀ ਹੈਗੀ ਹੈ ਸ਼ਰਧਾ ਭਾਵਨਾ ਨਾਲ ਜਿਹੜੇ ਲੋਕ ਇੱਥੇ ਆ ਕੇ ਨਤਮਸਤਕ ਹੋਣਗੇ ਤਾਂ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਤੇ ਹੁਣ ਇਹ ਜਗ੍ਹਾ ਇਸ ਕਰਕੇ ਕਾਫੀ ਜਿਹੜਾ ਲੰਮਾ ਇਤਿਹਾਸ ਹੈਗਾ ਇਸ ਜਗ੍ਹਾ ਦਾ ਤੇ ਲੋਕਾਂ ਦੀ ਸ਼ਰਧਾ, ਅਥਾਹ ਸ਼ਰਧਾ ਇਸ ਜਗ੍ਹਾ ਦੇ ਨਾਲ ਜੁੜੀ ਹੋਈ ਆ। ਜਿਹੜੇ ਲੋਕਾਂ ਨੂੰ ਕੋਈ ਟਾਈਫਾਇਡ ਦੀ ਕੋਈ ਸਮੱਸਿਆ ਹੁੰਦੀ ਹੈ ਜਾਂ ਸਕਿਨ ਦੀ ਕੋਈ ਪ੍ਰੋਬਲਮ ਹੁੰਦੀ ਆ, ਚਮੜੀ ਸੰਬੰਧੀ ਕੋਈ ਰੋਗ ਹੁੰਦੇ ਨੇ, ਉਹ ਲੋਕ ਇੱਥੇ ਆਉਂਦੇ ਨੇ, ਆ ਕੇ ਹਥੌਲਾ ਕਰਵਾਉਂਦੇ ਨੇ ਐਤਵਾਰ ਵਾਲੇ ਦਿਨ, ਮੰਗਲਵਾਰ ਵਾਲੇ ਦਿਨ, ਤੇ ਆ ਕੇ ਲੋਕ ਹਥੌਲਾ ਕਰਵਾਉਣ ਤੋਂ ਬਾਅਦ ਜਲ ਆਪਣੇ ਘਰ ਵਿਖੇ ਲੈ ਕੇ ਜਾਂਦੇ ਨੇ ਤੇ ਕਾਫੀ ਲੋਕ ਜਿਹੜੇ ਠੀਕ ਹੋ ਕੇ ਜਾਂਦੇ ਨੇ। ਜੇਕਰ ਤੁਸੀਂ ਵੀ ਇਸ ਜਗ੍ਹਾ ਦੇ ਦਰਸ਼ਨ ਕਰਨਾ ਚਾਹੁੰਦੇ ਹੋ, ਇਸ ਜਗ੍ਹਾ ਦੇ ਉੱਪਰ ਆਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ। ਮੋਗਾ ਜ਼ਿਲ੍ਹੇ ਦਾ ਪਿੰਡ ਹੈ, ਕੁੱਸਾ ਪਿੰਡ ਹੈ। ਨੈੱਟ ਦੇ ਉੱਪਰ ਤੁਸੀਂ ਸਰਚ ਕਰ ਸਕਦੇ ਹੋ, ਲੋਕੇਸ਼ਨ ਤੁਹਾਨੂੰ ਇਹ ਪਿੰਡ ਦੀ ਮਿਲ ਜਾਣੀ ਹੈ ਔਰ ਆ ਕੇ ਤੁਸੀਂ ਇੱਥੇ ਜਿਹੜਾ ਨਤਮਸਤਕ ਹੋ ਸਕਦੇ ਹੋ ਔਰ ਮੰਗਲਵਾਰ ਵਾਲੇ ਦਿਨ ਔਰ ਐਤਵਾਰ ਵਾਲੇ ਦਿਨ ਤੁਸੀਂ ਆ ਸਕਦੇ ਹੋ। ਲੰਗਰ ਤੁਸੀਂ ਦੇਖ ਸਕਦੇ ਹੋ, 24 ਘੰਟੇ ਜਿਹੜਾ ਇੱਥੇ ਲੰਗਰ ਚੱਲਦਾ ਰਹਿੰਦਾ ਹੈ, ਲੋਕ ਛਕਦੇ ਨੇ ਲੰਗਰ। ਔਰ ਨਾਲ ਹੀ ਜਿਹੜਾ ਤੁਸੀਂ ਇਹ ਸਰੀਂ ਬੰਨੇ ਦੇਖ ਰਹੇ ਹੋ, ਇਹ ਉਹ ਲੋਕ ਸਰੀਂ ਇੱਥੇ ਬੰਨ੍ਹ ਕੇ ਜਾਂਦੇ ਨੇ ਜਿਹੜੇ ਲੋਕਾਂ ਨੂੰ ਪੁੱਤਰਾਂ ਦੀ ਦਾਤ ਇਸ ਜਗ੍ਹਾ ਤੋਂ ਮਿਲੀ ਹੈ, ਤਾਂ ਉਹ ਲੋਕ ਖੁਸ਼ੀ ਦੇ ਨਾਲ ਆਉਂਦੇ ਨੇ, ਆ ਕੇ ਇਸ ਜਗ੍ਹਾ ਦੇ ਉੱਪਰ ਸਰੀਂ ਬੰਨ੍ਹ ਕੇ ਜਾਂਦੇ ਨੇ। ਇਹ ਪਿੰਡ ਦਾ ਇਤਿਹਾਸ ਆਪਣੇ ਆਪ ਵਿੱਚ ਵੱਖਰਾ ਇਤਿਹਾਸ ਹੈ, ਜੋ ਕਿ ਕਾਫੀ ਜਿਹੜਾ ਪੁਰਾਣਾ ਇਤਿਹਾਸ ਦੱਸਿਆ ਜਾਂਦਾ ਕਿ ਪੁਰਾਣਾ ਇਤਿਹਾਸ ਹੈਗਾ। ਤੇ ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਸਾਡੇ ਨਾਲ ਜਰੂਰ ਸਾਂਝੀ ਕਰਿਓ। ਤੁਸੀਂ ਸਾਡੇ ਨਾਲ ਜੁੜੇ ਹੋ, the city headlines ਦੇਖ ਰਹੇ ਹੋ।